ਹਾਦਸੇ ਦਾ ਸ਼ਿਕਾਰ ਹੋਈ ਹੈ, ਖੇਤਾਂ ਦੇ ਵਿੱਚ ਪਲਟ ਗਈ ਹੈ ਔਰ 20 ਤੋਂ 25 ਬੱਚੇ ਇਸ ਬੱਸ ਦੇ ਵਿੱਚ ਸਵਾਰ ਦੱਸੇ ਜਾ ਰਹੇ ਨੇ ਔਰ ਕਾਫੀ ਗੰਭੀਰ ਸੱਟਾਂ ਬੱਚਿਆਂ ਦੇ ਲੱਗੀਆਂ ਨੇ। ਮੌਕੇ ਦੇ ਉੱਤੇ ਪਿੰਡ ਵਾਲਿਆਂ ਦੇ ਵੱਲੋਂ ਪਹੁੰਚ ਕੇ ਇਹਨਾਂ ਦਾ ਰੈਸਕਿਊ ਕੀਤਾ ਗਿਆ ਹੈ ਔਰ ਡਰਾਈਵਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਕੱਚੇ ਰਸਤੇ ਤੋਂ ਜਾਣਬੁੱਝ ਕੇ ਬੱਸ ਕੱਢੀ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਇਸ ਰਸਤੇ ਤੋਂ ਬੱਸ ਨਹੀਂ ਕੱਢੀ ਜਾਂਦੀ ਸੀ ਔਰ ਇਹ ਰਸਤਾ ਕਾਫੀ ਖਰਾਬ ਹੈ। ਲੋਕਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਇਸ ਰਸਤੇ ਤੋਂ ਨਹੀਂ ਨਿਕਲਣਾ, ਪਰ ਡਰਾਈਵਰ ਦੇ ਵੱਲੋਂ ਲਾਪਰਵਾਹੀ ਵਰਤੀ ਗਈ। ਬੱਚਿਆਂ ਦੇ ਨਾਲ ਭਰੀ ਹੋਈ ਬੱਸ ਇਸ ਖਰਾਬ ਸੜਕ ਤੋਂ ਕੱਢੀ ਗਈ, ਜਿਸ ਕਰਕੇ ਬੈਲੈਂਸ ਵਿਗੜ ਜਾਂਦਾ ਇਸ ਬੱਸ ਦਾ ਔਰ ਖੇਤਾਂ ਦੇ ਵਿੱਚ ਪਲਟ ਜਾਂਦੀ ਹੈ। ਤਾਂ ਕਾਫੀ ਬੱਚੇ ਇਸ ਬੱਸ ਦੇ ਵਿੱਚ ਸਵਾਰ ਸੀ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ। ਮੌਕੇ ਦੇ ਉੱਤੇ ਪਿੰਡ ਵਾਲੇ ਪਹੁੰਚਦੇ ਨੇ ਔਰ ਉਹਨਾਂ ਦੇ ਵੱਲੋਂ ਰੈਸਕਿਊ ਕੀਤਾ ਜਾਂਦਾ ਹੈ। ਤਾਂ ਬਟਾਲਾ ਦੀ ਇਹ ਖਬਰ ਹੈ। ਬਟਾਲਾ ਦੇ ਵਿੱਚ ਨਿੱਜੀ ਸਕੂਲ ਦੀ ਇਹ ਬੱਸ ਜੋ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸ ਦਈਏ ਕਿ ਡੱਲਾ ਮੋੜ ਤੋਂ ਕਾਦੀਆਂ ਵੱਲ ਨੂੰ ਜਾਂਦੇ ਹੋਏ ਹਾਦਸਾ ਵਾਪਰਦਾ ਹੈ, ਜਦੋਂ ਖਰਾਬ ਸੜਕ ਦੇ ਉੱਤੇ ਡਰਾਈਵਰ ਦੇ ਵੱਲੋਂ ਹੀ ਬੱਸ ਪਾ ਲਈ ਜਾਂਦੀ ਹੈ ਔਰ ਬਾਰਿਸ਼ ਹੋਣ ਕਰਕੇ ਰਸਤਾ ਕਾਫੀ ਖਰਾਬ ਸੀ, ਜਿਸ ਕਰਕੇ ਇਹ ਬੱਸ ਉਸ ਕੱਚੇ ਰਸਤੇ ਦੇ ਉੱਤੋਂ ਪਲਟ ਜਾਂਦੀ ਹੈ, ਖੇਤਾਂ ਦੇ ਵਿੱਚ ਪਲਟ ਜਾਂਦੀ ਹੈ ਔਰ ਜੋ ਬੱਚੇ ਉੱਥੇ ਮੌਜੂਦ ਸੀ ਬੱਸ ਦੇ ਵਿੱਚ ਤਾਂ ਉਹਨਾਂ ਦੇ ਕਾਫੀ ਸੱਟਾਂ ਲੱਗਦੀਆਂ ਨੇ। ਤਾਂ ਮੌਕੇ ਦੇ ਉੱਤੇ ਹੀ ਉੱਥੇ ਪਿੰਡ ਵਾਲੇ ਲੋਕ ਪਹੁੰਚ ਜਾਂਦੇ ਨੇ। ਜਦੋਂ ਉਹਨਾਂ ਨੂੰ ਹਾਦਸੇ ਦਾ ਪਤਾ ਲੱਗਦਾ ਹੈ ਤਾਂ ਬੱਚਿਆਂ ਨੂੰ ਤੁਰੰਤ ਰੈਸਕਿਊ ਕੀਤਾ ਜਾਂਦਾ ਹੈ, ਬੱਸ ਤੋਂ ਬਾਹਰ ਕੱਢਿਆ ਜਾਂਦਾ ਔਰ ਦੱਸਿਆ ਜਾ ਰਿਹਾ ਕਿ ਕਈ ਬੱਚੇ ਜਿਨ੍ਹਾਂ ਦੇ ਕਾਫੀ ਗੰਭੀਰ ਸੱਟਾਂ ਵੀ ਲੱਗੀਆਂ ਨੇ। ਤਾਂ ਪਿੰਡ ਵਾਲਿਆਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਕਿ ਪਹਿਲਾਂ ਹੀ ਤਾਕੀਦ ਕੀਤੀ ਗਈ ਸੀ ਕਿ ਇਸ ਰਸਤੇ ਦੇ ਉੱਤੋਂ ਨਾ ਲੰਘਿਆ ਜਾਵੇ, ਖਾਸ ਤੌਰ ਤੇ ਕਿਉਂਕਿ ਸੌੜੀ ਸੜਕ ਹੈ ਔਰ ਬੱਸ ਵਰਗੇ ਵੱਡੇ ਵਾਹਨ ਇਸ ਰਸਤੇ ਤੋਂ ਜਦੋਂ ਨਿਕਲਦੇ ਨੇ ਤਾਂ ਕਿਸੇ ਨਾ ਕਿਸੇ ਹਾਦਸੇ ਦਾ ਖਦਸ਼ਾ ਬਣਿਆ ਰਹਿੰਦਾ। ਪਰ ਡਰਾਈਵਰ ਦੇ ਵੱਲੋਂ ਇਹ ਚੇਤਾਵਨੀ ਨੂੰ ਨਦਾਰਦ ਕੀਤਾ ਗਿਆ, ਨਜ਼ਰਅੰਦਾਜ਼ ਕੀਤਾ ਗਿਆ ਔਰ ਬਾਅਦ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਦਿੱਤੀ ਗਈ ਔਰ ਇੱਕ ਅਣਗਹਿਲੀ ਇੱਥੇ ਕਾਫੀ ਭਾਰੀ ਪੈ ਸਕਦੀ ਸੀ। ਹਾਲਾਂਕਿ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਇੱਥੇ ਨਹੀਂ ਹੋਇਆ, ਪਰ ਸ਼ਾਰਟਕਟ ਮਾਰਨ ਦੇ ਚੱਕਰ ਦੇ ਵਿੱਚ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਇੱਥੇ ਖਿਲਵਾੜ ਜ਼ਰੂਰ ਡਰਾਈਵਰ ਦੇ ਵੱਲੋਂ ਕੀਤਾ ਗਿਆ, ਕਿਉਂਕਿ ਅੱਜ ਕੱਲ੍ਹ ਦੀ ਜੇਕਰ ਗੱਲ ਕਰੀਏ, ਜੋ ਸਮਾਂ ਚੱਲ ਰਿਹਾ ਹੈ, ਇੰਨੀ ਮੀਂਹ ਪੈ ਰਹੇ ਨੇ ਔਰ ਚੰਗੀਆਂ ਭਲੀਆਂ ਸੜਕਾਂ ਤੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ, ਉੱਥੇ ਇਸ ਤਰੀਕੇ ਦੇ ਨਾਲ ਕੱਚੀ ਸੜਕ, ਕੱਚਾ ਰਸਤਾ, ਜਿੱਥੇ ਆਸ-ਪਾਸ ਦੇ ਜੋ ਕੰਢੇ ਨੇ ਸੜਕ ਦੇ ਉਹ ਵੀ ਪਤਾ ਨਹੀਂ ਕਿਹੜੀ ਵੇਲੇ ਉਹ ਖੁਰ ਜਾਂਦੇ ਨੇ, ਢਹਿ ਜਾਂਦੇ ਨੇ ਔਰ ਉੱਥੇ ਇੱਕ ਖਦਸ਼ਾ ਜ਼ਰੂਰ ਬਣਿਆ ਰਹਿੰਦਾ ਜਦੋਂ ਕੋਈ ਵੱਡਾ ਵਾਹਨ ਨਿਕਲਦਾ ਹੈ ਕਿ ਕੋਈ ਹਾਦਸਾ ਵਾਪਰ ਸਕਦਾ ਹੈ। ਪਰ ਡਰਾਈਵਰ ਦੇ ਵੱਲੋਂ ਅਣਗਹਿਲੀ ਇੱਥੇ ਵਰਤੀ ਗਈ ਹੈ ਔਰ ਕਿਸ ਤਰੀਕੇ ਦੇ ਨਾਲ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ, ਤਾਂ ਲੋਕਾਂ ਦੇ ਵੱਲੋਂ ਵੱਡੇ ਸਵਾਲ ਸਕੂਲ ਪ੍ਰਸ਼ਾਸਨ ਤੇ ਵੀ ਚੁੱਕੇ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਵੀ ਬੀਤੇ ਦਿਨ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਦੀਨਾਨਗਰ ਦੇ ਵਿੱਚ ਇੱਕ ਬੱਸ ਇਸੇ ਤਰੀਕੇ ਦੇ ਨਾਲ ਬਾਈਪਾਸ ਦੇ ਨੇੜੇ ਪਲਟ ਜਾਂਦੀ ਹੈ, ਜਿਸ ਦੇ ਵਿੱਚ ਕਈ ਬੱਚੇ ਸਵਾਰ ਸੀ ਔਰ ਸਕੂਲ ਪ੍ਰਬੰਧਕਾਂ ਦੀਆਂ ਜੋ ਅਣਗਹਿਲੀਆਂ ਨੇ ਇਹਨਾਂ ਹਾਦਸਿਆਂ ਤੋਂ ਬਾਅਦ ਲਗਾਤਾਰ ਸਾਹਮਣੇ ਆ ਰਹੀਆਂ ਨੇ, ਕਿਉਂਕਿ ਆਏ ਦਿਨ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ। ਖਾਸ ਤੌਰ ਤੇ ਸਕੂਲ ਬੱਸਾਂ ਦੇ ਡਰਾਈਵਰ ਜਦੋਂ ਰੱਖੇ ਜਾਂਦੇ ਨੇ, ਉਹਨਾਂ ਦਾ ਕੋਈ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ ਜਾਂਦਾ ਔਰ ਇਹ ਚੈੱਕ ਨਹੀਂ ਕੀਤਾ ਜਾਂਦਾ ਕਿ ਉਹ ਨਸ਼ੇ ਕਰਦੇ ਨੇ ਜਾਂ ਨਹੀਂ ਕਰਦੇ ਨੇ, ਜਾਂ ਫਿਰ ਰੋਜ਼ਾਨਾ ਜਦੋਂ ਬੱਚਿਆਂ ਨੂੰ ਲੈ ਕੇ ਜਾਂਦੇ ਨੇ ਜਾਂ ਆਉਂਦੇ ਨੇ ਤਾਂ ਕਿਸ ਤਰੀਕੇ ਦੀ ਅਣਗਹਿਲੀ ਤਾਂ ਉਹਨਾਂ ਦੇ ਵੱਲੋਂ ਨਹੀਂ ਵਰਤੀ ਜਾਂਦੀ, ਤਾਂ ਇਸ ਤਰੀਕੇ ਦਾ ਕੋਈ ਖਿਆਲ ਨਹੀਂ ਰੱਖਿਆ ਜਾਂਦਾ। ਔਰ ਖਾਸ ਤੌਰ ਤੇ ਇੱਥੇ ਮਾਪਿਆਂ ਨੂੰ ਵੀ ਇਹ ਜ਼ਰੂਰ ਬਣਦਾ ਹੈ ਕਿ ਉਹ ਜ਼ਰੂਰ ਇਸ ਗੱਲ ਦਾ ਖਿਆਲ ਰੱਖਣ ਕਿ ਕਿਹੜੇ ਹਾਲਾਤ ਦੇ ਵਿੱਚ ਕਿਸ ਡਰਾਈਵਰ ਦੇ ਨਾਲ ਉਹਨਾਂ ਦੇ ਬੱਚੇ ਜਾ ਰਹੇ ਨੇ, ਉਹਦਾ ਬੈਕਗ੍ਰਾਉਂਡ ਕੀ ਹੈ ਜਾਂ ਕਿਸ ਤਰੀਕੇ ਦੀ ਅਣਗਹਿਲੀ ਤਾਂ ਉਹਨਾਂ ਦੇ ਵੱਲੋਂ ਨਹੀਂ ਵਰਤੀ ਜਾ ਰਹੀ। ਤਾਂ ਇਹ ਖਿਆਲ ਆਪਣੇ ਪੱਧਰ ਦੇ ਉੱਤੇ ਮਾਪਿਆਂ ਨੂੰ ਵੀ ਜ਼ਰੂਰ ਰੱਖਣਾ ਚਾਹੀਦਾ ਹੈ, ਕਿਉਂਕਿ ਗਲਤੀ ਕਿਸੇ ਦੀ ਵੀ ਹੋਵੇ, ਹਾਦਸਾ ਜਦੋਂ ਹੁੰਦਾ ਹੈ ਤਾਂ ਜਾਨਾਂ ਕੀਮਤੀ ਜਾਂਦੀਆਂ ਨੇ। ਔਰ ਇਸੇ ਤਰੀਕੇ ਦੀ ਇਹ ਤਸਵੀਰ, ਹਾਲਾਂਕਿ ਗਨੀਮਤ ਰਹੀ ਕਿ ਹਾਦਸੇ ਦੇ ਵਿੱਚ ਬਚਾਅ ਹੋ ਗਿਆ, ਕਿਉਂਕਿ ਮਾਸੂਮ ਬੱਚੇ ਸਵਾਰ ਸੀ ਔਰ ਕਈ ਪਰਿਵਾਰਾਂ ਦਾ ਨੁਕਸਾਨ ਹੋ ਸਕਦਾ ਸੀ ਇੱਥੇ, ਕਿਉਂਕਿ ਇਸ ਤਰੀਕੇ ਦੇ ਪਹਿਲਾਂ ਵੀ ਕਈ ਵੱਡੇ ਹਾਦਸੇ ਵਾਪਰ ਚੁੱਕੇ ਨੇ ਜਦੋਂ ਡਰਾਈਵਰਾਂ ਦੀ ਅਣਗਹਿਲੀ ਦੇ ਕਰਕੇ ਹਾਦਸੇ ਵਾਪਰਦੇ ਨੇ ਔਰ ਘਰਾਂ ਦੇ ਘਰ ਬਰਬਾਦ ਹੁੰਦੇ ਦੇਖੇ ਨੇ। ਔਰ ਇਹ ਤਸਵੀਰ ਬਟਾਲਾ ਦੀ, ਜਿੱਥੇ ਨਿੱਜੀ ਸਕੂਲ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਕੇ ਖੇਤਾਂ ਦੇ ਵਿੱਚ ਪਲਟ ਗਈ। ਔਰ ਮੌਕੇ ਤੇ ਮੌਜੂਦ ਲੋਕਾਂ ਦਾ ਇਸ ਪੂਰੇ ਹਾਦਸੇ ਬਾਰੇ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਸਰ ਵੀਡੀਓ ਤੋਂ ਮਨਾ ਕਰਨ ਦੇ ਨੇ ਤੇ ਇਹਨਾਂ ਨੇ ਆਪਣੇ ਇੰਸ਼ੋਰੈਂਸ ਤੱਕ ਗੱਡੀ ਦੇ ਜਿੱਥੋਂ ਆੜਿਆਂ ਦੀ ਇਹ ਕੰਪਨੀ ਲਈ ਆ, ਇਹ ਕਹਿਣ ਦੇ ਵੀ ਸਾਨੂੰ ਬੈਨੀਫਿਟ ਮਿਲ ਜਾਏ। ਸਾਡਾ ਬੱਚਾ ਨਹੀਂ ਹੈਗਾ ਜੀ, ਬੱਚੇ ਇਹ ਨੱਤ ਮੋਕਲ ਦੇ ਢਪਈ ਦੇ ਕੁਛ। ਇਹ ਸਾਨੂੰ ਰੋਕਦੇ ਵੀਡੀਓ ਬਣਾਉਣ ਤੋਂ। ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ, ਡੱਲੇ ਦਾ ਤੇ ਲੀਲ ਕਲਾਂ ਦਾ, ਵੀ ਸਾਡਾ ਰਾਹ ਦਾ ਕੁਛ ਮਤਾ ਪੈ ਜੇ, ਇਹ ਲੇਕਿਨ ਇਹ ਰੋਕਦੇ ਪਏ ਸਾਨੂੰ।
ਇਹ ਕਿਸ ਤਰ੍ਹਾਂ ਹੋਇਆ?
ਇਹ ਹਾਦਸਾ ਇਹਨਾਂ ਨੂੰ ਪੁੱਛੋ ਸਰ।
ਇਹ ਭਾਜੀ ਡਰਾਈਵਰ ਹੈ ਨਾ, ਉਹਦੀ ਲਾਪਰਵਾਹੀ ਨਾਲ ਹੋਇਆ। ਇਹ ਰਾਹ ਬਿਲਕੁਲ ਛੋਟਾ ਵਾ, ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ ਹੈ, ਰਾਹ ਥਾਣੀ ਜਿਹੜੀ ਇਹ ਏਡੀ ਵੱਡੀ ਗੱਡੀ ਅਲਾਉਡ ਨਹੀਂ ਆ, ਠੀਕ ਹੈ। ਇਹ ਜਾਣਬੁੱਝ ਕੇ ਡਰਾਈਵਰ ਇੱਧਰ ਦੀ ਗੱਡੀ ਲੈ ਕੇ ਆਇਆ, ਜੋ ਇਹਦੇ ਕਰਕੇ ਐਕਸੀਡੈਂਟ ਹੋਇਆ। ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ। ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ, ਇਹਨਾਂ ਸਕੂਲ ਵਾਲਿਆਂ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਕਿ ਗੱਡੀ ਕਿਉਂ ਇੱਧਰ ਦੀ ਆਈ।
ਕਿੰਨੇ ਕੁ ਬੱਚੇ
ਇਹਦੇ ਵਿੱਚ ਘੱਟੋ ਘੱਟ 20-25 ਬੱਚੇ ਹਾਂਜੀ, ਬੱਚਿਆਂ ਦੇ ਸੱਟਾਂ ਲੱਗੀਆਂ।
ਸੱਟਾਂ ਲੱਗੀਆਂ?
ਸਾਡਾ ਮੇਰਾ ਦੋਸਤ ਦੀ ਬੱਚੀ ਸੀ, ਉਹਦੇ ਸਿਰ ਤੇ ਸੱਟ ਲੱਗੀ, ਉਹਨੇ ਖੁਦ ਮੈਨੂੰ ਫੋਨ ਕੀਤਾ। ਮੈਂ ਅੰਮ੍ਰਿਤਸਰ ਹੀ, ਮੈਂ ਉੱਥੋਂ ਆਇਆ, ਮੈਨੂੰ ਕਹਿੰਦਾ ਵੀ ਤੁਹਾਡੇ ਪਿੰਡ ਮੇਰੇ ਬੱਚੇ ਦੇ ਸੱਟ ਲੱਗ ਗਈ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕਲਾਂ। ਇਹ ਜੋ ਹਾਦਸਾ ਹੋਇਆ ਹੈ, ਐਕਸੈਲਸੀਅਰ ਸਕੂਲ ਬਟਾਲਾ ਦੀ ਬੱਸ ਸੀਗੀ। ਇਹ ਅਣਜਾਣ ਸੀ ਡਰਾਈਵਰ, ਇਹ ਰਸਤੇ ਕਦੇ ਬੱਸ ਨਹੀਂ ਆਈ। ਇਹ ਰਸਤਾ ਛੋਟਾ ਸੀ, ਅੱਗੇ ਰਸ਼ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾ ਲਈ। ਉਹਦੀ ਅਣਗਹਿਲੀ ਵੀ ਕਹਿ ਲਓ ਜਾਂ ਪਹਿਲੀ ਵਾਰੀ ਉਹ ਇਸ ਰਸਤੇ ਬੱਸ ਆਈ ਆ, ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ। ਇਹਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ, ਤਕਰੀਬਨ ਕੋਈ 10, 15, 20 ਦੇ ਲਾਗੇ ਬੱਚੇ ਕਹਿੰਦੇ ਹੈਗੇ ਸੀਗੇ। ਸੱਟਾਂ ਦਾ ਕੁਝ ਕਹਿੰਦੇ ਲੱਗੀਆਂ, ਕੁਝ ਕਹਿੰਦੇ ਵੀ ਨਹੀਂ ਲੱਗੀਆਂ, ਜੇ ਕੁਝ ਪੱਕਾ ਨਹੀਂ ਜੇ ਕਹਿ ਸਕਦੇ। ਇੱਕ ਦੋ ਬੱਚੇ ਦੇ ਸ਼ਾਇਦ ਲੱਗੀ ਸੱਟ। ਇਹ ਐਕਸੈਲਸੀਅਰ, ਇਹ ਬਟਾਲੇ ਤੋਂ।
ਕੀ ਮੰਗ ਕਰਨਾ
ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ, ਡੀਸੀ ਤੱਕ ਇਹਦੇ ਗਏ ਹੋਏ ਆ, ਅੱਜ ਤੱਕ ਸਾਨੂੰ 8-9 ਮਹੀਨੇ ਹੋ ਗਏ, ਇਹਦੇ ਰਸਤੇ ਦਾ ਕੋਈ ਹੱਲ ਹੀ ਨਹੀਂ ਹੋਇਆ। ਅਸੀਂ ਦੇਖੋ ਸਾਡੇ ਪਿੰਡ ਤੋਂ ਦੋ ਰਸਤੇ ਆਉਂਦੇ, ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦੇ ਲਾਇਕ ਨਹੀਂ ਹੈਗਾ ਵੀ ਬੱਸ ਇੱਥੋਂ ਕਿੱਥੇ ਚੱਲ ਜਾਣੀ ਹੈ।
ਚਾਹੁੰਦੇ? ਪ੍ਰਸ਼ਾਸਨ?
ਸਕੂਲ ਪ੍ਰਸ਼ਾਸਨ ਨੂੰ ਇਹੀ ਆ ਵੀ ਘੱਟੋ ਘੱਟ ਬੱਚਿਆਂ ਦਾ ਤੇ ਦੇਖਣ ਵੀ ਰਸਤਾ ਵੇਖ ਕੇ ਆਪਣੀ ਬੱਸ ਇੱਕ ਤੇ।